ਲਓ ਜੀ ਬਾਈ, ਆ ਬਣਵਾਇਆ ਬਾਪੂ ਨੇ
ਬਾਈ ਦੁੱਲੇ।
ਦੁੱਲੇ ਦੁੱਲੇ ਦੇ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਬਾਈ ਕਈ ਦਿਨ ਦੇ ਮਗਰ ਪਏ ਪਏ, ਚੱਕਣ ਨਹੀਂ ਆਏ, ਪਰ ਮੈਂ ਬਣਾਇਆ ਜਦੇ ਪਿਛਲਾ ਜਦੇ ਬਣਾ ਦਿੱਤਾ ਮੈਂ ਕਿਹਾ ਯਾਰ ਆਏ ਮੁੱਦਾ ਮਾਰਨਾ ਆਪਾਂ ਨੇ ਯਾਰ।
ਇਹਦੇ ਉੱਪਰ ਵੀ ਕੋਈ ਰੱਖਣਾ ਪੈਣਾ ਹੁਣ।
ਇੱਕ ਬਾਈ ਪਿਆਜ਼ਾਂ ਵਾਲਾ, ਇੱਕ ਆਲੂਆਂ ਵਾਲਾ। ਤੀਆ ਕਾਹਦਾ ਏ?
ਚੱਲ ਖੜਾ ਕਰ ਦੇ, ਖੜਾ ਕਰ ਦੇ, ਖੜਾ ਕਰ ਦੇ। ਤੀਆ ਜੋ ਮਰਜ਼ੀ ਪਾਈ ਜਾਓ।
ਹੂੰ।
ਟਮਾਟਰ ਰੱਖ ਲਾ ਜਿਹੜਾ ਤੂੰ ਮਰਜ਼ੀ ਰੱਖ।
ਤੀਆ ਪਾਈ ਗੁਰਿੰਦਰ ਨੂੰ ਹੀ ਗਰਮੀਆਂ ਗਰਮੀਆਂ।
ਆ ਜਾ ਜਾ ਗਿਆ ਨਹੀਂ ਇਹ ਟਿਕਣਾ ਹੀ ਥੱਲੇ ਆਉਂਦਾ।
ਟਿਕਣਾ ਨਹੀਂ ਬਾਈ।
ਇੱਥੇ ਕੋਈ ਜਾਵਾਂ ਮੂੰਹ ਰੱਖਣੇ ਨੂੰ।
ਹੋਰ ਜਾ, ਹੋਰ ਕਰ ਪਿੱਛੇ ਨੂੰ, ਪਿੱਛੇ ਕਰ ਹੋਰ ਹੋਊਗਾ।
ਉਹ ਨਹੀਂ, ਪਿੱਛੇ ਹੁੰਦਾ ਨਹੀਂ।
ਚੱਕ ਲੈ, ਰੱਖ ਹੋ ਗਿਆ।
ਉਹ ਨਾ ਪਾ ਕੇ ਨਾਲ ਰੱਖੋ ਗਿਆ।
ਹਾਂ,
ਵੈਰੀ ਗੁੱਡ ਮੈਨ ਦੀ ਬਾਤ ਹੈ।
ਦੁੱਲੇ ਕਿੰਨੇ ਕ ਬਣਾਉਂਗਾ ਹੁਣ?
ਇਹ ਜਿਹੜੇ ਦੇਣੇ ਆ।
ਉਦਾਂ ਯਾਰ ਦੁੱਲੇ ਦੇ ਦੂਗੇ ਤੇ ਆ ਦੇਣੇ ਹੋਵੇ।
ਹਾਂ,
ਹੁਣ ਪਿਆਜ਼ ਵੀ ਤਾਂ ਮੈਂ ਗੜੇ ਕੌਣ ਪਾਊਗਾ? ਮਹਿੰਗੇ ਬਹੁਤ ਆ ਉਹ।
ਉਹ ਪਾਉਣੇ ਤੁਸੀਂ ਭਾਈ, ਮੈਂ ਤਾਂ ਪਾ ਕੇ ਦੇਣੇ ਵਿੱਚ।
ਨਾ ਤੂੰ ਪਾ ਦਿੰਦਾ ਹੁਣ ਗੱਲ।
ਹੁਣ ਮੈਂ ਤੁਸੀਂ ਮੈਂ ਤਾਂ ਪਾ ਕੇ ਦੇਣੇ ਤੇਰੇ ਹੁਣ।
ਵਿੱਚ ਗੱਲ ਕਰਨੀ ਜਿਹਦੇ ਨਾਲ।
ਹੱਥ ਬੰਨੇ ਤੁਹਾਡੇ ਨਾਲ ਭਾਈ, ਆਹ ਖਾਣੇ ਪੀਣੇ ਵਾਲੀ ਗੱਲ ਨਾ ਕਰੋ। ਹੱਥ ਬੰਨੇ ਤੁਹਾਡੇ ਸਾਹਮਣੇ। ਸਾਢੇ ਉਨੱਤੀ ਕਿਲੋ ਆ।
ਗੜੇ ਵੀ ਪਾ ਕੇ ਦੇਣੇ ਚਾਹੀਦੇ ਯਾਰ, ਪਿਆਜ਼ ਵੀ ਪਾ ਕੇ, ਪਿਆਜ਼ ਵੀ ਪਾਓ, ਆਲੂ ਵੀ ਪਾਓ।
ਉਹੀ ਗੱਲ, ਚਲ ਚੱਕੋ।
ਕਿੰਨਾ ਹੋ ਗਿਆ?
ਕੁਛ ਨਹੀਂ ਹੋਇਆ, ਤੀਹ ਕਿਲੋ ਹੀ ਹੈ। ਚੱਲ ਤੀਹ ਕਿਲੋ
ਕਿੰਨਾ? ਥੋੜਾ ਹੀ ਆ।
ਸਾਢੇ ਉਨੱਤੀ ਕਿਲੋ ਕਹਿੰਦਾ ਨਾਲੇ।
ਚੱਲ
ਉਹ ਨਹੀਂ ਹੋ ਗਿਆ ਤੀਹ ਕਿਲੋ। ਰੌ ਰੁਪਏ ਦਾ ਤੀਹ।
ਲਿਆ ਫਿਰ ਰੱਖ ਉਹਦੇ ਬਾਰੇ ਨੂੰ ਸੰਜੇ ਫਿਰ।
ਇਹਦੇ ਬਗੈਰ ਬਾਈ ਸੋਚ ਨਹੀਂ।
ਬਾਈ ਟਰਾਲੇ ਵੀ ਕਰ ਦੋ ਹੁਣ।
ਕਰ ਦੂੰਗੇ, ਕਰ ਦੂੰਗੇ ਯਾਰ।
ਹੈਂ, ਇਹਨੂੰ ਤੋੜ ਦੋ ਹੁਣ, ਕਦ ਤੋੜਨੀ ਆ ਇਹ?
ਪਹਿਲਾਂ ਹੋਰ ਸਮਾਨ ਤਾਂ ਤੋੜ ਦਈਏ।
ਮਾਂ ਤੋੜ ਕੇ ਫਿਰ ਕਰ ਦੇਣਾ ਟਰਾਲਾ ਨੂੰ।
ਮੁੱਦਤਾਂ ਹੀ ਲੰਘ ਗਈਆਂ ਇਹਨੂੰ ਖੜੀ ਨੂੰ।
ਉਹ ਤੈਨੂੰ ਪਤਾ ਆਫ ਸੀਜ਼ਨ ਚ ਫਿਰ ਤੈਨੂੰ ਪਤਾ ਫਿਰ
ਹਾਂ
ਹੌਲੀ ਹੌਲੀ ਕੰਮ ਹੁੰਦੇ।
ਜਦ ਦਿਲ ਕਰਦਾ ਜਦ ਕੰਮ ਕਰ ਲਈਦਾ।
ਹਾਂ
ਮੈਂ ਕਿਹਾ ਮੈਂ ਭਾਈ ਪਿਆਜ਼ ਯਾਰ ਆਲੂ ਕੌਣ ਪਾਊਗਾ ਇਹਦੇ ਚ?
ਹਾਂ, ਉਸ ਵਾਸਤੇ ਵੀ ਸੂਟ ਬਣਾਉਣਾ ਪੈਣਾ ਇੱਕ ਹੈ।
ਠੀਕ ਨਹੀਂ? ਹੋਰ ਵੀ ਆਲੂ ਔਰ ਪਿਆਜ਼ ਵੀ ਪਾ ਕੇ ਦਓ ਇਹਦੇ ਚ।
ਹਾਂ
ਇਹਦਾ ਨਹੀਂ ਭਰਨਾ ਹੁਣ, ਦਸ ਹਜ਼ਾਰ ਨਾਲ ਭਰੂਗਾ ਇਹ।
ਹਾਂ, ਸਹੀ ਗੱਲ।
ਜਿਹੜਾ ਹਿਸਾਬ ਦਾ ਮਹਿੰਗਾਈ ਹੈ, ਹੈ ਕਿ ਨਹੀਂ?
ਹਾਂ,
ਇਹ ਚੂਹੇ ਨਹੀਂ ਆਏ।
ਆਪਣੇ ਲਾਉਣੇ ਪੈਣੇ ਆ ਉਹ ਆਲੂ ਪਿਆਜ਼।
ਹੋਰ
ਉਹਦੇ ਨਾਲ ਕਿਤਨਾ ਲਿਆ ਦੇ ਜੇ ਹੈਗੇ ਆ, ਨਾ ਲਾ ਲਿਆ
ਚੱਲੀਏ,
ਚੱਲ
ਆਪਾਂ।
ਚੱਲ ਚੱਲੀਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਪਹੁੰਚ ਗਏ ਭਾਈ ਮੰਡ 'ਚ। ਰੱਬ ਨੇ ਝੜੀ ਲਾਈ ਵੀ ਆ, ਮੜ ਮੜੀ ਗਿਣਦੀਆਂ ਕਿੜੀਆਂ, ਮੜ ਮੜੀਆਂ ਮੜ ਮੜੀਆਂ ਮੜ ਮੜੀਆਂ। ਇੱਧਰ ਵਾਹ ਪਿਆ ਕਹਿੰਦੇ ਖੰਨੇ ਕਿੰਨੀ ਅੱਜ ਬਹੁਤ ਮੀਂਹ ਪਿਆ ਕਹਿੰਦੇ, ਰਾਤ ਦਾ ਹੀ ਪੈਂਦਾ।
ਹੂੰ ਅੱਛਾ, ਬਾਕੀ ਬਾਈ ਜੀਰੀ ਆਪਣੀ ਤਕਰੀਬਨ ਸਾਰੀ ਨਿਸਰੀ ਆ।
ਹਾਂ, ਆਹ ਨਿਸਰੇ ਹੀ ਸਾਰੀ ਉਹ ਹੈ ਇੱਕ ਲੱਖ ਨਿਸਰੀ ਦੇਖ ਲੈ, ਸਪਰੇ ਦਾ ਇੰਨਾ ਫਰਕ ਹੈ ਨਾ।
ਹੂੰ
ਇਹਨੂੰ ਕਾਹ ਦਿਨ ਹੋ ਗਏ ਕਰੀ ਨੂੰ? ਪੰਦਰਾਂ ਦਿਨ ਹੋ ਗਏ, ਹੋ ਗਏ ਹੋਣੇ ਹਨਾ।
ਹੋ ਗਏ, ਜ਼ਿਆਦਾ ਹੋ ਗਏ ਨੇ, ਪੰਦਰਾਂ ਵੀਹ ਦਿਨ ਹੋ ਗਏ।
ਬਸ ਫਿਰ ਆਏ ਨਹੀਂ ਵੀ ਕੋਈ ਵੱਧ ਘੱਟ ਨਿਸਰੀ ਹੈ, ਇੱਕ ਸਾਰ ਨਿਸਰੀ ਹੈ ਨਾ ਸਾਰੀ ਉਹ।
ਬਾਈਕ ਸਪਰੇਅ ਦੇ ਪਰ ਹੋਰ ਹੋ ਜਾਵੇ। ਹਾਂ, ਯਾਨੀ ਇੱਕ ਸਾਰ ਨਿਸਰੀ ਵੀ ਆ। ਆ ਜਿਹੜਾ ਦਾਣਾ ਜਿਹਾ ਕਾਲਾ ਹੋਇਆ ਵਾ ਸਭ ਦਾ ਹੀ ਆ।
ਕਿਹੜਾ
ਆਹਾ ਜਿਵੇਂ ਉੱਪਰ ਤੇ ਆਹ।
ਮਾੜਾ ਮੋਟਾ ਤਾਂ ਹੁੰਦਾ ਹੀ ਆ ਯਾਰ। ਆ ਇੱਥੇ ਨਾ ਜਦੋਂ ਮੈਂ ਦੱਸਦਾ ਬੂਝੇ ਜਿਹੜੇ ਨੀਵੇਂ ਰਹੇ ਤੇ ਆਪਣੇ, ਆਹ ਨੀਵੇਂ ਰਹੇ ਤੇ, ਆ ਦੇਖ, ਆਹ ਦੇਖ, ਆਹ ਨਿਸਰਿਆ ਬੂਝਾ।
ਹੂੰ
ਆਹਾ ਕਾਸ ਪਰ ਹੈਗਾ, ਨਿਸਰਿਆ ਆ ਹੂੰ।
ਨਿਸਰਿਆ ਤਾਂ ਹੈਗਾ ਕਾਲਸ ਜੀ ਪਰੇ ਨਿਸਰਿਆ।
ਅੱਗੇ ਜਦ ਅੱਗੇ ਬਿਮਾਰੀ ਪਈ ਦੀ ਜਾਂ ਜ਼ਿਆਦਾ ਪੈ ਗਈ ਜਾਂ ਨਿਸਰੀ ਤੇ ਥੱਲੇ ਉਹ ਹਰੇ ਹੀ ਰਹਿ ਗਏ ਤੇ ਥੱਲੇ।
ਹੂੰ।
ਫਿਰ ਮੰਡੀ ਮਾ ਵੀ ਇਹ ਕਹਿੰਦੇ ਹਰੇ ਆਉਂਦੇ ਵੀ ਹਰੇ ਹੀ ਹਰੇ ਹੀ ਆਉਣੇ ਤੇ ਥੱਲੇ ਜਿਹੜੇ ਨੀਵੇਂ ਰਹਿ ਗਏ ਤੇ ਹੈ ਕਿ ਨਹੀਂ।
ਬਾਕੀ ਬਾਈ ਜੀਰੀ ਬਹੁਤ ਸੋਹਣੀ ਨਿਸਰੀ ਹੋਈ ਆ, ਰੱਬ ਸੁੱਖ ਰੱਖੇ।
ਜੀਰੀ ਟੌਪ ਦੀ ਨਿਸਰੀ ਐਨ, ਕਿਰਪਾ ਮਹਾਰਾਜ ਦੀ।
ਠੀਕ ਆ, ਸਾਰੀ ਇੱਕ ਸਾਰ ਨਿਸਰੀ ਹੋਈ ਆ।
ਹਾਂ, ਐਨ ਵਧੀਆ ਐ ਬੱਬੀ।
ਚਾਰ ਸੌ ਅਠਾਹਠ। ਹੂੰ।
ਸਪਰੇਅ ਵੱਜਣੀ ਆ ਖਾਲ ਤੋਂ ਫੇਰ ਹੁਣ।
ਦੇਖ ਤਾਂ ਦਾਣਾ ਜਿਹਾ ਬਣਿਆ ਕਿ ਨਹੀਂ ਹਲੇ?
ਉਹ ਹਲੇ ਨਹੀਂ, ਹਲੇ ਕਿੱਥੇ ਦਾਣਾ ਬਣ ਗਿਆ ਯਾਰ,
ਹੂੰ, ਦੁੱਧ ਜਿਹਾ ਬਣਦਾ ਹਲੇ।
ਦੁੱਧ ਜਿਹਾ ਬਣਦਾ ਹਲੇ ਕਿੱਥੇ ਦਾਣਾ। ਹਾਂ ਤਾਂ ਬਾਹਰ ਆਇਆ ਦੋ ਦਿਨ ਚ ਦਾਣਾ ਇਹ, ਯਾਨੀ ਨਿਸਰਿਆ ਹੀ ਤਕਰੀਬਨ ਮੰਨ ਗਿਆ ਪਝੱਤਰ ਪੈਸੇ ਨਿਸਰੇ, ਪੱਚੀ ਕੁ ਪੈਸੇ ਰਹਿੰਦੀ ਹੈ।
ਹੂੰ।
ਇਹ ਵੀ ਕੱਲ੍ਹ ਨੂੰ ਬਾਹਰ ਆ ਜਾਣੀ ਪਰਸੋਂ ਨੂੰ, ਹਨਾ।
ਹਾਂ ਬਸ।
ਜਿੱਕਣਾ ਆਹ ਬੂਝਾ ਦੇਖ ਇੱਕਣਾ ਰਹਿੰਦੇ ਆ ਮਾੜੇ ਮੋਟੇ ਜੇ, ਨਹੀਂ ਸਾਰੀ ਨਿਸਰੀ ਵੀ ਹੈ ਇਹ, ਹਨਾ।
ਹੂੰ। ਹਾਂ ਹਾਂ
ਮੈਂ ਕਿਹਾ ਆਹ ਦੇਖ ਲਓ, ਆਹ ਜਿੱਕਣਾ ਕਹਿੰਦਾ ਮੈਂ ਵੀ ਪੱਚੀ ਕੁ ਪੈਸੇ ਰਹਿੰਦੀ ਹੈ ਰੁਪਈਏ ਮਤੇ, ਪਝੱਤਰ ਪੈਸੇ ਨਿਸਰਿਆ ਹੀ।
ਹਾਂ, ਬਸ ਉਹੀ ਆ। ਹੂੰ।
ਆਹ ਇੱਕਣਾ ਫਸੀ ਵੀ ਆ ਵਿੱਚ, ਇਹਨੇ ਵੀ ਦੋ ਦਿਨ ਨੂੰ ਬਾਹਰ ਆ ਜਾਣਾ ਹੈ।
ਬਸ ਆ ਵਿੱਚ ਸਕੱਦਰ ਵੀ ਹੋਈ ਵੀ ਜਿਹੜੀ ਗੇਤੀ ਆ ਥੱਲੇ।
ਬਾਈ ਨਾ ਦਸ ਦਿਨ ਤੇ ਸਾਰੀ ਨਾ ਬੱਲਾਂ ਝੁਕਣ ਲੱਗ ਜਾਣੀ ਇਹਦੀਆਂ, ਹਨਾ।
ਹੂੰ।
ਦਸ ਦਿਨ ਤੇ ਝੁਕਣ ਲੱਗ ਜਾਣੀ, ਬਿਮਾਰੀ ਕੋਈ ਨਹੀਂ ਹੈਗੀ। ਪਾਣੀ ਸੁਕਾ ਕੇ ਲਾਇਆ ਪਿਆ ਹੈ ਵੀ ਸੋਹਣਾ ਬੁੱਝਾ, ਜਾਨੀ ਸੰਘਣੀ ਨਹੀਂ ਹੈਗੀ ਬਹੁਤੀ ਜ਼ਿਆਦਾ, ਸੰਘਣੀ ਤੇ ਬਿਮਾਰੀ ਪੈਂਦੀ ਹੈ।
ਠੀਕ ਆ। ਹਾਂ, ਵਿੱਚ ਚਾਨਣਾ ਪੈਂਦਾ ਉਹ ਦੇਖੋ ਜੀ।
ਜੇ ਜੇ ਭਈਆਂ ਨੂੰ ਨਾ ਤਾੜ ਇੰਨਾ ਕੁ ਹੈ ਬਈ, ਜੇ ਭਈਆਂ ਨੂੰ ਇੰਨਾ ਕੁ ਨਾ ਤਾੜ ਤਾਂ ਫਿਰ ਇਹ ਫਿਰ ਇੱਥੇ ਲੈ ਜਾਂਦੇ ਟੱਕਾ ਇਹ ਹੈ।
ਹੂੰ।
ਇੰਨੇ ਜਿਹਨਾਂ ਦਾ ਹੋਣੀ ਵੀ ਚਾਹੀਦੀ ਮਾੜੀ ਮੋਟੀ, ਨਹੀਂ ਠੀਕ ਆ ਆਪਣੀ ਲਵਾਈ, ਹਨਾ, ਐਨ ਵਧੀਆ।
ਤੇ ਦੂਰ ਚਲ ਜਾਂਦੇ। ਇਹਦੇ ਪਰ ਸਪਰੇਅ ਵੱਜ ਜੂਵੇ ਖਾਲ
ਸਪਰੇ ਬਾਦੀ ਖਾਲ ਪਰ ਇਹਦੇ ਪਰ ਹੁਣ ਦੇਖ ਆਏ ਨਾ, ਇਹਦੇ ਜਾਥੇ ਜੀਰੀ ਪੱਕਣੀ ਹੈ, ਇਹਨੇ ਦੋ ਤਿੰਨ ਪਾਣੀ ਲੱਗਣੇ ਇਹਨੂੰ, ਘੱਟ ਤੇ ਘੱਟ ਤਿੰਨ, ਸਮਝਿਆ?
ਪਾਣੀ ਦੋ ਲੱਗ ਲੈਣੇ। ਹੂੰ
ਤਿੰਨ ਪਾਣੀ ਲੱਗਣੇ ਆ ਇਹਦੇ ਪਰ ਸਪਰੇਅ ਮਾਰਨੀ ਹੈ ਜਾਂ ਕਿੰਨੀ ਜਾਂ ਹਟ ਗਈਆਂ, ਝਟਪਟ ਮਾਰ ਦੂੰਗਾ ਨਾ, ਛੇਤੀ ਉਹ ਕੰਮ ਕਰ ਦੇਣਾ ਇਹਦਾ, ਨਾਲੇ ਸਾਫ਼ ਹੋ ਜੂਗਾ ਇਹਨ।
ਹੂੰ ਹੂੰ ਹੂੰ।
ਫਿਰ ਜੇ ਹੁਣ ਵੱਜ ਗਈ ਫਿਰ ਕਣਕ ਮਾ ਵੀ ਸਾਫ਼ ਹੀ ਰਹਿੰਦੀ ਖਾਲ, ਹੁਣ ਕੱਖ ਜਿਹਦੀ ਮਨਿਆਦ ਜੀ ਵੀ ਖਤਮ ਹੈ, ਹੈਂ, ਫਿਰ ਕਣਕ ਥਾਈ ਸਾਫ਼ ਹੀ ਰਹਿਣਾ ਇਹਨੇ ਰੜੀ।
ਉਹ ਤਾਂ ਹੈ ਹੋਗਾ। ਹੂੰ। ਆ ਦੇਖ ਰਹੇ ਹੋ ਬਾਈ ਜੀਰੀਆਂ ਨਿਸਰਦੀਆਂ, ਮੀਂਹ ਪੈ ਰਿਹਾ, ਰੱਬ ਮੀਂਹ ਲੱਗਿਆ ਵਾ ਪਾਉਣ।
ਆਹ ਨੂੰ ਕਹਿੰਦੇ ਕਾਲੇ ਨੂੰ ਵੀ ਉੱਥੇ ਸੀ ਪੈਪ ਦੱਬ ਦੇ। ਹੋਰ ਹੋਰ
ਹੈਂ ਆ ਦੇ ਘੂਰਦਾ ਏ।
ਲੈ ਘੋਰਦਾ ਹੈ ਸਾਰੀ ਬਸਾਤ ਮਾਨੀ ਘੋਰਿਆ, ਪੱਦਮੋਂ ਘੋਰਨ ਲੱਗਿਆ ਹੈ।
ਹੂੰ। ਹੁਣ ਜੀਰੀਆਂ ਤੈਨੂੰ ਕਿਹਾ ਤਾਂ ਵੀ ਯਾਰ ਨਿਸਣ ਲੱਗਣੀ ਆ ਫੇਰ ਆਉਣਾ ਇਹਨੇ, ਉਹੀ ਕੰਮ ਕਰਦਾ ਹੁਣ ਦੁਬਾਰੇ ਆ ਗਿਆ।
ਫੇਰ ਆਉਣਾ ਇਹਨੇ, ਉਹੀ ਕੰਮ ਕਰਦਾ ਇਹ। ਮੈਂ ਕਹਿੰਦਾ ਇੱਕ ਦਿਨ ਘੰਟਾ ਜਿਹਾ ਲਾਈਏ ਸੁੱਕ ਪੱਕੇ ਮਾ, ਗਹਿਰੇ ਪੰਪ ਲਿਆਉਂਗੇ, ਦੇਖਣਾ ਮੋਟਾ ਮੋਟਾ ਬੂਝਾ ਜਾ ਦਾਤੀ ਨਾਲ ਅੱਧੇ ਘੰਟੇ ਦਾ ਕੰਮ ਆਪਣਾ ਦੋਹਾਂ ਦਾ, ਇੱਕ ਟੋਪ ਤੂੰ ਬਹਿ ਜਾ, ਇੱਕ ਮੈਂ ਬਹਿ ਜਾਣਾ, ਉਹਦੇ ਬਾਅਦ ਮਾਰ ਦੇਣੀ ਸਪਰੇਅ, ਠੀਕ ਨੀ?
ਹੂੰ। ਦਾਤੀ ਨਾਲ ਵੱਢ ਦੂੰਗੇ ਇਹਨੂੰ। ਹੂੰ। ਬਸ ਠੀਕ ਆ।
ਸਾਫ ਹੈ ਨਾ, ਠੀਕ ਹੈ।
ਇੱਕ ਹੋਰ ਦੇਖਿਆ ਮੈਂ, ਆਪਾਂ ਨੇ ਸਪਰੇਅ ਪਹਿਲਾਂ ਕਰਾਈ ਆ ਨਿਸਰ ਨੇ ਤੇ ਇਹਦੇ, ਹਨਾ, ਇਹਦੇ 'ਚ ਕਿਤੇ ਗੋਹ ਵਾਲੀ ਸੁੰਡੀ ਨੇ ਨਹੀਂ ਵੱਢਿਆ ਹੋਇਆ, ਹਨਾ, ਜਿਵੇਂ ਚਿੱਟੀ ਜਿਹੀ ਵੱਲ ਹੋ ਜਾਂਦੀ ਆ।
ਇਹਦਾ ਫਰਕ ਬਹੁਤ ਆ ਬਈ, ਬਹੁਤ ਫਰਕ ਹੈ। ਕੋਈ ਵੀ ਨਹੀਂ ਦਿਖਦਾ, ਕੋਈ ਵੀ ਵੀ ਆਇਆ ਵੀ ਕੋਈ ਦਿਖ ਜੂਗਾ ਵੀ ਗੋਹ ਵਾਲੀ ਸੁੰਡੀ ਲੱਗੀ ਵੀ ਆ।
ਹਾਂ।
ਉਹ ਸਪਰੇਅ ਪਹਿਲਾਂ ਹੋਈ ਆਪਣੀ ਜੱਗ ਭੋਲੇ ਜਿੱਦੀ ਹੇਠਾਂ ਤੀ ਜਾਂ ਨਿਸਰਾਂ ਹੀ ਟੱਕਾ ਕੋਈ ਵੀ, ਹਨਾ, ਉਹਦਾ ਫਰਕ ਪੈਣਾ ਹੀ ਪੈਣਾ ਤਾਂ।
ਹੂੰ। ਉਹਦਾ ਫਰਕ ਆ। ਹੂੰ।
ਫੇਰ ਦਵਾਈ ਦਾ ਵੀਹ ਦਿਨ ਤਾਂ ਅਸਰ ਰਹਿੰਦਾ ਹੀ ਹੈ, ਵੀਹ ਦਿਨ ਅਸਰ ਰਹਿੰਦਾ ਹੈ।
ਹਾਂ ਹਾਂ। ਆਹ ਬੂਰ ਜਿਹੜਾ ਹੁਣ ਚਿੱਟਾ ਏ ਇਹ ਪਿਆ ਹਲੇ, ਜਿਹੜਾ ਆਹ ਦੂਆ ਹੋਲਿਆ ਸੁੱਕ ਲਿਆ ਇਹ ਦਾਣੇ ਦੇ ਉੱਪਰ ਇਹਦੇ ਇਹਦੇ 'ਚ ਦੁੱਧ ਲੱਗ ਜਾਣਾ ਬਣਨ ਬਸ ਹੁਣ
ਹਾਂ, ਇਹਦਾ ਮੇਰੀ ਇੱਕ ਸਪਰੇਅ ਤਾਂ ਹੋਊਗੀ ਹੋਰ, ਜਦ ਬੱਲ ਝੁਕਣ ਲੱਗ ਗਈ ਜਾਂ ਮੈਂ ਦੁੱਧ ਪੈ ਗਿਆ, ਬੱਲ ਸਾਰੀ ਬਾਹਰ ਆ ਗਈ, ਥੱਲੇ ਝੁਕਣ ਲੱਗ ਗਈ, ਫਿਰ ਡੋਡੀ ਸਪਰੇਅ ਹੋਣੀ ਇਹਦੇ ਪਰ।
ਕਰਨੀ ਪੈਣੀ ਆ। ਹੂੰ। ਹੋਊਗੀ। ਡੋਡੀ ਦੇ ਵਿੱਚ ਪਾ ਕੇ ਕਰੂੰਗੇ, ਇਹਨੂੰ ਪੈਂਦੀ ਆ ਡੋਡੀ।
ਡੋਡੀ, ਹਾਂ ਡੋਡੀ ਨੂੰ ਪੈਂਦੀ ਆ ਹਾਈ ਹੋਈ ਬਰੇਡ ਨੂੰ ਨਾ, ਹੋਰ ਨੂੰ ਵੀ ਪੈਂਦੀ ਆ ਉਹ, ਇੱਕ ਪਾਣੀ ਦੀ ਵਜ੍ਹਾ ਵੀ ਆ ਉਹ ਡੋਡੀ। ਫਿਰ ਜੇ ਜ਼ਿਆਦਾ ਪਾਣੀ ਲਾਉਂਗੇ ਆਪਾਂ ਫਿਰ ਵੀ ਡੋਡੀ ਪੈਂਦੀ ਆ।
ਹੂੰ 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 ਹੂੰ
ਹੈਂ, ਇਹੋ ਜਿਹੀਆਂ ਗੱਲਾਂ ਦਾ ਫਰਕ ਪੈ ਜਾਂਦਾ ਫਿਰ ਥੋੜਾ ਬਹੁਤਾ। ਠੀਕ ਹੈ, ਇਹਨੂੰ ਤਾਂ ਪਾਣੀ ਲਾਉਣਾ ਪੈਣਾ ਚਾਰ ਕਿਆਰੇ ਨੂੰ।
ਇਹ ਤਾਂ ਲਾ ਦੂੰਗੇ,
ਜੇ ਕਿਣੀਆਂ ਹਟ ਗਿਆ, ਮੀਂਹ ਨਾ ਪਿਆ, ਇੱਕ ਆਹ ਇਹਨੂੰ ਅਧਵਾੜਕ ਨੂੰ, ਅਧਵਾੜਕਾ ਹੇਠਾਂ ਹੈ ਚਾਰ ਕੁ ਵਿੱਘੇ ਜਗ੍ਹਾ, ਇਹਨਾਂ ਨੂੰ ਲਾ ਦੂੰਗੇ।
ਬੁਲਾ ਦੇਣਾ ਇਹਨਾਂ ਨੂੰ ਤਾਂ।
ਇਹਨਾਂ ਨੂੰ ਲੱਗਿਆ ਵਾ ਬਾਕੀ ਨੂੰ ਸਾਰਾ ਹੀ। ਇਹਨਾਂ ਨੂੰ ਪਹਿਲਾਂ ਲਾਤਾ ਤਾਂ ਇਹ ਪਾਣੀ ਖਾ ਜਾਂਦੇ ਜਦੀ, ਉੱਚਾ ਪਾਸਾ ਹੈ ਨਾ, ਠੀਕ ਨਹੀਂ?
ਹੂੰ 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 ਬਸ ਹੁਣ ਮਹਾਰਾਜ ਮੌਸਮ ਜਿਹਾ ਸਾਫ਼ ਹੀ ਰੱਖੇ ਫਿਰ ਵਧੀਆ ਏ,
ਹਾਂ, ਸਾਫ ਹੀ ਰਹੂਗਾ, ਉਹਨੂੰ ਫਿਕਰ ਹੈ ਤੂੰ।
ਨਹੀਂ ਤਾਂ ਫਿਰ ਗੱਡੀ
ਨਾਲੇ ਇੱਥੇ ਸਾਫ ਸੂਫ ਜਿਹਾ ਹੋ ਜਾਊਗਾ ਸਾਰੇ ਹੀ ਇਕੱਠੇ ਦੇ ਆਲੇ ਦੁਆਲੇ।
ਖਰਾਬ ਆ ਕੰਮ।
ਨਾਲੇ ਮੋਟਰ ਮੂਰੇ ਵੀ ਸਪਰੇਅ ਮਾਰਦੇ ਆ ਉੱਥੇ, ਉਹ ਜਿੱਥੇ ਮੋਟਰਸਾਈਕਲ ਕਰਦਾ ਨਾ ਉੱਥੇ ਕੱਖ ਹੋ ਗਿਆ, ਉੱਥੇ ਵੀ ਵੱਜ ਜੂਗੀ।
ਸਪਰੇਅ ਮਾਰ ਦਿੰਦੇ ਆ। ਹੂੰ ਹੂੰ ਹੂੰ
ਐਂ ਤਾਂ ਦਸ ਮਿੰਟ ਲੱਗਣੇ ਆਪਾਂ ਨੂੰ ਮੋਟਾ ਮੋਟਾ ਜਿਹਾ ਵੱਢਣੇ ਨੂੰ।
ਉਹ ਤਾਂ ਹੈ।
ਹਾਂ, ਹੁਣ ਟ੍ਰੇਨ ਕਿੰਨ ਤਾਂ ਕਿਆ ਕਰਨ ਜਾਣਾ, ਇਹ ਫੇਰ ਜਾਣੀ।
ਆ ਦੇਖ ਜਿਵੇਂ ਆਹ ਦਾਣੇ ਆ, ਦੇਖ ਆਹ ਦੇ ਵਿੱਚ ਵਿੱਚ ਕਾਲਸ ਜੀ ਪਰ ਆ ਗਿਆ ਤੇ ਇਹ ਹਵਾ ਹੁਵਾ ਨੇ, ਇਹ ਹਵਾ ਹੁਵਾ ਨੇ ਕਰੇ ਹੋਏ ਆ ਦੁੱਧ ਜਾਂ ਨਾ ਹਵਾ ਨੇ।
ਇਹ ਪਹਿਲਾਂ ਨਿਸਰੀ ਵੀ ਹੈ। ਹਾਂ, ਇੰਨਾ ਕੁ ਤਾਂ ਹੁੰਦਾ ਹੀ ਆ ਯਾਰ ਇਹਨਾਂ ਨੂੰ ਕਰਕੇ ਜਾ ਮਾੜਾ।
ਹੂੰ ਨਾ ਹਵਾ ਵੱਜ ਗਈ ਨਾ ਜਿੱਥੇ ਜ਼ੋਰ ਨਾਲ, ਫਿਰ ਮਲ ਹੋ ਜਾਂਦਾ ਦਾਣਾ।
ਹਾਂ, ਹੋਰ
ਫਿਰ ਵੀ ਐਨੇ ਨਹੀਂ ਹੈਗੇ, ਕਿਤੇ ਕਿਤੇ ਕੋਈ ਕੋਈ ਦਾਣੇ ਆ। ਹੂੰ ਬਈ ਐ ਨਿਸਰ ਰਹੀ ਆ ਜੀ ਟੌਪ ਦੀ।
ਮੈਂ ਆਦੇ ਨਹੀਂ ਹੈਗੀ ਕੁਹਾੜੀ। ਹੈਂ, ਮੈਂ ਕੁਹਾੜੀ ਆਦੇ ਨਹੀਂ ਹੈਗੀ।
ਹੂੰ
ਆ ਡੇਕ ਵੱਢ ਹੋਣੀ ਐ, ਤੂੰ ਤੂੰ ਵੀ ਵੱਢ ਹੋਣਾ ਜੜਮਾਂ ਤੇ। ਆਹ ਡੇਕ ਤਾਰਾਂ ਥੱਲੇ ਆ, ਇਹ ਇਹ ਆਪੇ ਜੰਮੀ ਵੀ ਐ ਇੱਕਣੀ।
ਹੂੰ ਹੂੰ
ਇਹ ਕਿਹੜੇ ਲਾਈ ਐ ਕਿਸੇ ਨੇ,
ਉਹ ਤਾਂ ਹੈ ਉਹ।
ਉੱਕਣੀ ਜੰਮੀ ਵੀ ਐ।
ਇਹ ਤਾਰਾਂ ਖਰਾਬ ਕਰੂਗੀ,
ਤਾਰਾਂ ਤੇ ਲਾਣ ਲੱਗ ਜਾਣੀ ਇਹ, ਫਿਰ ਟਰੈਕਟਰ ਸੂਰਜ ਉੜੂਗਾ ਫਿਰ।
ਥੋੜਾ ਜਿਹਾ ਫਰਕ ਰਹਿੰਦਾ। ਹੂੰ ਹੂੰ ਚੱਲੀਏ ਚੱਲੀਏ ਫਿਰ।
ਹੈਂ, ਫਿਰ ਸੂਰਜ ਉੜੂਗਾ ਭਾਈ। ਚੱਲਦੇ ਆ ਮਰੂਦ ਮਰੂਦ ਖਾ ਕੇ ਇੱਕ ਦੋ।
ਆਹ ਦੇਖ ਲੈ ਉਰੇ, ਆਹ ਥੋੜੀ ਜਿਹੀ ਜੀਰੀ ਤਕੜੀ ਜ਼ਿਆਦਾ ਖੂੰਜਾ, ਇਹ ਹਲੇ ਹੌਲੀ ਹੌਲੀ ਨਿਸਰ ਰਹੀ ਆ।
ਆਹ ਬਨਸਰਈ, ਉਹ ਦੇਖੋ, ਉਹ ਇਹ ਪਤਾ ਕਿਆ ਗੱਲ ਸੀ, ਇੱਥੇ ਆ ਫਾਂਟ ਦਬੀ ਵੀ ਤੀ ਆਏ, ਪਤਾ ਨਹੀਂ ਭਈਏ ਨੇ ਸਿੱਧੀ ਲਾਈ ਵੀ ਤੀ ਕਿਆ ਚੱਕਰ ਤਾਂ ਇੱਥੇ ਆਪਾਂ ਦਿਖਾਉਂਦੇ ਦਿਖਾਈ ਨਹੀਂ ਆਪਾਂ ਨੇ ਵੀ ਆ ਫਾਂਟ ਮਾੜੀ ਲਾਈ ਵੀ ਇੱਕ ਭਈਏ ਨੇ, ਉਹ ਫਾਂਟ ਹੈ ਇੱਥੇ ਤੇ ਲੈ ਕੇ ਆਏ।
ਹੂੰ ਉਹ ਖੇਤ ਜ਼ਿਆਦਾ ਨਿਸਰੇ ਆ ਉਹ। ਹੂੰ ਹੂੰ ਹੂੰ
ਉਹ ਦੇਖ ਉਧਰ ਵੀ ਨਿਸਰੀ ਵੀ, ਉਧਰ ਵੀ ਨਿਸਰੀ ਵੀ ਹੈ। ਇਹ ਇੱਥੇ ਕਿਥਾਈ ਆ, ਇਹ ਦੋ ਕੁ ਬਿਸਵੇ ਦੀ ਜਗ੍ਹਾ ਹੈ।
ਹੂੰ ਬਸ
ਉਹ ਭਈਏ ਨੇ ਪਤਾ ਨਹੀਂ ਪਨੀਰੀ ਸਾਲੀ ਤੋੜਤੀ, ਕੱਟੀ ਲਾਉਣ ਲੱਗੇ ਨੇ, ਪਤਾ ਨਹੀਂ ਕਿਆ ਕਰਿਆ ਕਿਆ ਨਹੀਂ ਕਰਿਆ। ਬਾਕੀ ਠੀਕ ਹੈ ਨਾ। ਹੈਂ, ਪਾਣੀ ਖੜਾ ਬੋਰ ਚ
ਓਕੇ ਐਨ ਓਕੇ। ਪਾਣੀ ਤਾਂ ਖੜਾ ਹੋਣਾ ਬੋਰ ਮਾ,
ਖੜਾ ਹੋਊਗਾ? ਨਹੀਂ ਹੈ ਨਹੀਂ, ਪਾਉਣਾ ਪੈਣਾ ਮੋਟਰ ਚਲਾ ਕੇ। ਫਿਰ ਜੇ ਗਾਰਾ ਸੁੱਕ ਗਿਆ ਨਾ, ਹਵਾ ਲੈਣ ਲੱਗ ਜਾਣਾ।
ਚੱਲ ਦੇਖਦੇ ਪਾ ਦਿੰਦੇ ਆ।
ਪਾ ਦੂੰਗੇ ਨਾਲੇ ਐ ਲਾਉਣਾ ਆਪਾਂ ਨੇ ਨਾ ਉੱਥੇ ਰਹਿੰਦਾ ਇਹ ਦੁਹਾੜ ਨੂੰ ਲਾ ਦੂੰਗੇ।
ਹੂੰ ਚੱਲੀਏ।
ਚੱਲ
ਲਓ ਜੀ ਬਾਈ, ਚਾਰ ਸੌ ਅਠਾਹਠ ਬੀਜ ਆ ਇਹ,
ਲੈ ਕਿਹੜਾ ਪਿਆ ਹੈ ਵੀ ਹੁਣ
ਹਲੇ ਲਾਉਣਾ ਨਹੀਂ ਪਾਣੀ ਯਾਰ ਇਹਨੂੰ।
ਪਾਣੀ ਤਾਂ ਨਹੀਂ ਲਾਉਣਾ ਹੈਗਾ ਦਸ ਦਿਨ, ਤੈਨੂੰ ਦੱਸਦਾ ਤਾਂ ਹੈਗਾ ਵੀ ਇਹਨੂੰ ਦਸ ਦਿਨ ਨਹੀਂ ਲੱਗਣਾ, ਉਹ ਕਹਿਣਾ ਲੱਗਣਾ ਉੱਪਰਲਿਆਂ ਨੂੰ।
ਹਾਂ ਜੀਰੀ ਨੂੰ ਬਿਮਾਰੀ ਨਾ ਪਵਾ ਲਿਓ।
ਹਾਂ, ਅੱਛਾ ਦੇਖ ਲੈ ਇਹਨੂੰ, ਇਹਨੂੰ ਆ ਦੇ ਨਹੀਂ ਘਬੋਲਾ ਯਾਰ।
ਇੱਕ ਸੌ ਦਸ ਹੈ ਇਹ, ਇਹਦਾ ਅੱਖਾਂ ਪਕਾ ਦਿੰਦੀ ਆ।
ਹੈਂ, ਲੈ ਲੈ ਲੱਗ ਗਿਆ ਹੁਣ, ਲੱਗ ਗਿਆ, ਲੱਗ ਗਿਆ, ਲੱਗ ਗਿਆ।
ਆ ਗਿਆ। ਹੂੰ
ਆਹ ਦੇਖ ਆਹ ਦੇ ਦਸ ਨੂੰ ਵੀ ਲੱਗ ਗਿਆ, ਆਹ ਦੇਖ।
ਬਸ ਚੜੇ ਹੀ ਚੜੇ ਹੀ ਨਾਲ ਹੀ ਚੜੇ।
ਆਹ ਚੜਿਆ ਹੀ ਨਾਲ ਹੀ।
ਹੂੰ
ਬਾਈ ਵੀ ਆਈ ਦਸ ਪੰਦਰਾਂ ਦਿਨ ਸੀ ਬਾਹਰ।
ਹੂੰ।
ਆਹ ਦੇਖ, ਆਹ ਕੁਕੜੀ ਫੁੱਲ ਗਈ ਦੀ, ਆਹ ਦੇਖ, ਆਹ ਦਿਖਾ ਮਾਂ ਆਹ ਦੇਖ, ਆਹ ਸਾਰੇ ਕੁਕੜੀ ਫੁੱਲ ਗਈ ਦੀ।
ਪਾਣੀ ਮੰਗਦੀ ਹੈ ਇਹ ਵੀ ਹੁਣ। ਹਾਂ, ਲੱਗ ਗਈ ਬਸ ਹੁਣ ਵੀ।
ਹੈਨਾ? ਵਾਹ ਵੀ ਆ ਗਈ ਹੈ ਆਪਾਂ ਤੇ ਪੰਜ ਪੰਜ ਚਾਰ ਦਿਨ ਪਹਿਲਾਂ ਹਨਾ।
ਇਹ ਟਾਈਮ ਨਾਲ ਲੱਗੀ ਵੀ ਆ, ਨਹੀਂ ਤਾਂ ਜੇ ਲੇਟ ਹੋ ਜਾਵੇ ਨਾ ਇਹ। ਹਾਂ, ਇਹ ਤਾਂ ਅੱਖਾਂ ਪਕਾ ਦਿੰਦੀਆਂ।
ਹੋਰ ਇਹਦਾ ਕੱਦ ਵੀ ਠੀਕ ਹੈ ਇਹਦਾ।
ਇੱਕ ਸੌ ਆਪਣੇ ਲਈ ਤਾਂ ਕੱਦ ਜ਼ਿਆਦਾ ਜੀਰੀ ਦਾ ਇਹਦਾ।
ਇਹ ਇਹ ਚੀਜ਼ ਦਾ ਕੱਦ ਥੋੜਾ ਜ਼ਿਆਦਾ, ਇਹਦਾ ਕੱਦ ਠੀਕ ਹੈ, ਇਹਦਾ ਵੀ ਠੀਕ ਹੀ ਹੈ ਕੱਦ ਯਾਰ।
ਹੂੰ, ਚਾਰ ਸਾਲ ਦਾ।
ਇਹਦਾ ਨੈਟ ਵੀ ਦੇਖ ਲੈ ਕਿਹਾ ਮੋਟਾ ਸਾਲਾ ਗੂਠੇ ਵਰਗਾ ਪਿਆ ਥੱਲੇ।
ਹਾਂ, ਉਹ ਤਾਂ ਠੀਕ ਆ।
ਨੈਟ ਦਾ ਦੇਖ ਲੈ, ਇਹਦਾ ਨੈਟ ਵੀ ਦੇਖ ਥੱਲੇ ਲੈ।
ਹੂੰ ਹੂੰ ਹੂੰ। ਤੇਲਾ ਤਾਂ ਨਹੀਂ ਹੈਗਾ?
ਵਾਹ ਉਹ ਨਹੀਂ ਸੁਥਰੀ ਪਈ ਹੇਠਾਂ, ਤੇਲਾ ਨਹੀਂ ਹੈਗਾ ਜਮਾਂ ਹੀ।
ਤੇਲਾ ਤੇਲਾ ਨਹੀਂ ਹੈਗਾ ਨਾ?
ਆਹ ਤਾਂ ਮੱਕਣੀਆਂ ਫਿਰਦੀਆਂ ਐ। ਹੁਣ ਥੱਲੇ ਗਲਾ ਉਹ ਹੈ, ਜਾਮਣੀ ਹੈ ਨਾ।
ਹਾਂ, ਜਾਮਣ ਹੀ ਯਾਰ।
ਥੱਲੇ ਬੂਝਾ ਜਾਮਣੀ ਹੈ ਇਹਦਾ।
ਹੂੰ।
ਚੱਲ ਦੇਖੀਏ ਅਮਰੂਦ ਕੋਈ ਜੇ ਮਿਲ ਜਵੇ।
ਚੱਲ ਚੱਲ ਚੱਲ।
ਝੜੀ ਲੱਗ ਗਈ ਹੁਣ ਤਾਂ, ਬਰੀਕ ਝਰਨਾ ਲਾਤਾ ਰੱਬ ਨੇ, ਬਾ ਹਵਾ ਨਾ ਆਵੇ, ਇਹਦਾ ਕੁਛ ਨਹੀਂ ਹੈਗਾ।
ਹੂੰ। ਲੋ ਜੀ ਬਾਈ, ਮਿਲੋ ਇੱਧਰ ਜਗਦੀਪ ਨੂੰ।
ਸਤਿ ਸ਼੍ਰੀ ਅਕਾਲ ਜੀ।
ਕਿਆ ਹਾਲ ਚਾਲ ਹੈ?
ਵਧੀਆ, ਠੀਕ ਆ, ਤੂੰ ਸੁਣਾ?
ਵਧੀਆ। ਬਾਕੀ ਆਏ ਹੋਏ ਤੇ ਬਾਈ ਅੱਜ ਘੁੰਮਣ ਇੱਧਰ, ਇਹ ਕਹਿੰਦਾ ਵੀ ਮੋਟਰ ਬੰਦ ਕਰਕੇ ਆਉਣੀ ਆ। ਮੈਂ ਚੱਲ ਜਾਏ ਆਉਂਦੇ ਆ, ਕੋਈ ਗੱਲ ਨਹੀਂ। ਤੇ ਗੰਨਾ ਜਿਹਦੀ ਬਹੁਤ ਵਧੀਆ ਇਹ।
ਠੀਕ ਆ।
ਹਾਂ,
ਤੇਰੇ ਵਾਲੀ ਬੀਜ ਆ ਸਾਰਾ।
ਪਚਾਨਵੇਂ ਵੱਢਿਆ ਹੋਇਆ ਇਹ।
ਹਾਂ, ਨਵੇਂ ਵੀ ਆ, ਉਹ ਅਠਾਰਾਂ ਵੀ ਤੇਰੇ ਵਾਲਾ ਹੀ ਆ ਪਰਲਾ।
ਬਹੁਤ ਵਧੀਆ ਗੰਨਾ ਖੜਾ। ਮੇਰੇ ਹਿਸਾਬ ਨਾਲ ਯਾਰ ਆਹ ਬਣਾਈ ਠੀਕ ਹੈ, ਜਿਹੜੀ ਆਪਾਂ ਡਬਲ ਕਰਾਉਂਦੇ ਆ ਨਾ।
ਹਾਂ, ਹੂੰ ਹੂੰ ਹੂੰ
ਤੇ ਹੁਣ ਤੇਰਾ ਆਹ ਬੰਨਿਆ ਹੋਇਆ ਥੱਲੇ ਉਹਨਾਂ ਨੇ ਪਹਿਲਾਂ ਨਾ ਹੇਠਾਂ, ਹੁਣ ਮੈਂ ਕਹਿੰਦਾ ਸਾਲਾ ਦੋ ਫੁੱਟ, ਹਾਂ ਦੋ ਫੁੱਟ ਉੱਪਰ ਬੰਨ ਹੋਇਆ, ਉਹਤੇ ਬਾਅਦ ਦੇਖ ਲੈ ਕਿੰਨਾ ਕੱਦ ਕੱਢ ਗਿਆ।
ਹਾਂ, ਥੱਲੇ ਵਾਲਾ, ਥੱਲੇ ਵਾਲਾ ਤਾਂ ਤੇਰੀ ਖਤਮ ਹੀ ਹੋ ਗਿਆ, ਸੁੱਕ ਗਿਆ ਉਹ ਤਾਂ। ਦੋ ਫੁੱਟ। ਇਹ ਵੀ ਜਿੱਥੇ ਤੱਕ ਸਮਝ ਲਈਦਾ ਹੱਥ ਜਾਂਦਾ ਤਾ ਦਲੀਪਰਾਂ ਦਾ, ਉੱਥੇ ਤੱਕ ਬੰਨਿਆ ਹੋਇਆ ਇਹਨਾਂ ਨੇ ਹੁਣ।
ਹੂੰ। ਅੱਛਾ, ਇਹਦੇ ਬਾਅਦ ਤਾਂ ਫਿਰ ਦੋ ਮਿੰਟ ਇਕੱਠੇ ਹੋਣਗੇ ਹੁਣ ਸਿਆੜ,
ਹਾਂ, ਦੋ ਇਕੱਠੇ ਕਰਨੇ ਪੈਣੇ ਆ।
ਹਨਾ।
ਮੇਰੀ ਸਲਾਹ ਪਾਣੀ ਲਾ ਕੇ ਬਣਾਉਂਗੇ ਸਾਲਾ, ਜਾਂ ਜਾਂ ਪਿਆ ਨਾ।
ਪਾਣੀ ਪਾਣੀ ਲਾ ਕੇ ਬਣਾਈ, ਜੜ ਨਹੀਂ ਹਿੱਲਦੀ ਗੰਨੇ ਦੀ।
ਹੂੰ, ਜੜ ਨਹੀਂ ਹਿਲਦੀ, ਢਲ ਜਾਂਦਾ, ਢਲ ਜਾਂਦਾ।
ਇੱਕ ਢਲ ਜਾਂਦਾ ਛੇਤੀ ਗੇੜ ਨੇੜੇ ਆ ਜਾਂਦਾ ਇਹ ਗੰਨਾ। ਠੀਕ ਹੈ।
ਚਲ ਹੁਣ ਕਿਹੜੇ ਨਾਲੇ ਚ ਕਿਹੜੇ ਟੋਟੀ ਬਣ ਲੱਗੀ ਆ ਜਾਂ ਉਹ।
ਇਹ ਚ ਨਹੀਂ ਕੁਛ ਵੀ ਬਣਨਾ, ਇਹ ਤਾਂ ਹੁਣ ਬਹੁਤ ਇਹ ਇਹ ਚੱਕਰ ਆਹ ਹੈ ਨਾ, ਗੰਨਾ ਲੱਗਿਆ ਵਾ ਵੀ ਕੱਦਾ ਇਹ।
ਹੂੰ, ਅਕਤੂਬਰ ਦਾ ਇਹ, ਇੱਕੀ ਅਕਤੂਬਰ ਦਾ।
ਫੇਰ ਕੱਤ ਕੀ ਬੀਜਿਆ ਤਾ ਜ਼ਿਆਦਾ, ਵਿੱਚ ਕੁਛ ਨਹੀਂ ਬੀਜਿਆ ਤਾ ਨਾ ਇਹਦੇ।
ਕੁਛ ਨਹੀਂ ਦਾ ਸਰੋਂ ਸਰੋਂ ਕੁਛ ਨਹੀਂ ਬੀਜਣੀ।
ਉਨਾ ਯਾਰ ਮੇਰੀ ਗੱਲ ਸੁਣ, ਹੁਣ ਜੇ ਤੂੰ ਬੀਜ ਵੀ ਦਿੰਦਾ, ਸਰੋਂ ਬੀਜ ਦਿੰਦਾ, ਤੀਹ ਹਜ਼ਾਰ ਪੈਂਤੀ ਹਜ਼ਾਰ ਦੀ ਕਿੱਲੇ ਦੀ ਹੋਣੀ ਸੀ ਪਰਚੀ ਤੇਰੀ, ਪਰਚੀ ਤੇਰੀ ਜ਼ਿਆਦਾ ਵੱਧ ਜਾਣੀ।
ਉਹਨਾਂ ਗੰਨੇ ਨੇ ਖਿੱਚ ਜਾਣਾ, ਉਹਨਾਂ ਗੰਨੇ ਨੇ ਖਿੱਚ ਜਾਣਾ ਕਿ ਨਹੀਂ?
ਹੂੰ, ਨਾਲੇ ਦੇਖਣ ਨੂੰ ਰੂਹ ਖੁਸ਼ ਹੁੰਦੀ ਗੰਨਾ ਦੇਖ ਕੇ।
ਹੋਰ ਕਿਆ, ਹੋਰ ਕਿਆ। ਨਾਲੇ ਬਿਮਾਰੀ ਨਹੀਂ ਹੈਗੀ ਗੰਨੇ ਨੂੰ ਕੋਈ, ਗੁੱਡ ਗੜਈਆ ਨਹੀਂ ਹੋਇਆ ਕੋਈ ਸਰੋਂ ਦੇ ਬਾਅਦ।
ਹਾਂ,
ਸਰੋਂ ਦੇ ਬਾਅਦ ਤਾਂ ਖੇਚਲੇ ਬਹੁਤ ਆ ਗੰਨੇ ਦੀ, ਕਿ ਨਹੀਂ?
ਸਰੋਂ ਤੇ ਬਾਅਦ ਤਾਂ ਬਾਈ ਬਹੁਤ ਔਖਾ ਉੱਠਦਾ ਗੰਨਾ ਕੋਈ ਵੀ।
ਫੇਰ ਉਹੀ ਤਾਂ ਗੱਲ ਆ।
ਹੁਣ ਇਹਦਾ ਆਏ ਆ ਵੀ ਜਾਨੂੰ ਇਹ ਉੱਠ ਲਿਆ ਤੇਰਾ ਟਾਈਮ ਨਾਲ।
ਹਾਂ, ਜਾਨੂੰ ਆਪਣਾ ਬਾਹਰ ਦਾ।
ਜਦ ਸਰੋਂ ਵੱਢੀ, ਸਰੋਂ ਸਰੋਂ ਜਿੱਡਾ ਤਾਂ ਹੋਇਆ ਹੋਦਾ ਇਹ।
ਹਾਂ, ਹੈਗਾ ਤਾਂ ਆਰਾਮ ਨਾਲ ਤਾਂ।
ਜਦ ਤੂੰ ਬਾਹਰ ਗਿਆ, ਜਦ ਅਸੀਂ ਦੇਖ ਕੇ ਜਾਂਦੇ ਹੁੰਦੇ ਤੇ ਜਦ ਸੂਆ ਬਈ ਬਹੁਤ ਤਾਂ ਕਰਨਾ ਜਦ।
ਹਾਂ, ਪੂਰਾ ਗੰਨਾ ਹੋਇਆ ਵਾ ਤਾਂ।
ਹੂੰ, ਉਹ ਅਠਾਰਾਂ ਪਰਾਂ ਹੈ, ਉਹ ਵੀ ਮੇਰੇ ਵਾਲੀ ਬੀਜ ਆ,
ਉਹ ਅਠਾਰਾਂ, ਉਹ ਵੀ ਤੇਰੇ ਵਾਲੀ ਆ। ਹਾਂ,
ਉਹ ਵੀ ਵਧੀਆ ਖੜਾ ਗੰਨਾ ਹੈ ਨਾ।
ਜੰਮਿਆ ਵਾ ਉਹ ਵੀ ਵਧੀਆ ਤਾਂ। ਉਹ ਫਰਵਰੀ ਵਾਲਾ।
ਹੂੰ, ਉਹ ਫਰਵਰੀ ਚ ਆ, ਫੱਗਣ ਵਾਲਾ।
ਹੂੰ, ਫੱਗਣ ਵਾਲਾ ਇਹ ਕੱਤਕੀ ਆ।
ਠੀਕ ਆ।
ਠੀਕ ਆ, ਗੰਨਾ ਮੋਟਾ ਮੋਟਾ ਬਥੇਰਾ ਹੋ ਗਿਆ ਸਾਲਾ।
ਗੰਨੇ ਦਾ ਕੱਦ ਕੁੱਦ ਬਹੁਤ ਹੈ, ਮਟਾਈ ਵੀ ਬਹੁਤ ਹੈ।
ਹੂੰ
ਇਹ ਪਚਾਨਵੇਂ ਗੰਨਾ ਵਧੀਆ ਏ ਬੀਜ।
ਹੂੰ
ਠੀਕ ਆ। ਤੂੰ ਐਂ ਦੇਖ ਲੈ ਵੀ ਮੇੜੇ 'ਚ ਭਰੀ ਖੜੀ ਆ।
ਆਹ ਦੇਖ ਵੀਰੇ,
ਮੈਂ ਉਹੀ ਕਹਿੰਦਾ ਵੀ ਮੇੜੇ 'ਚ ਭਰੀ ਖੜੀ ਆ
ਮੋਟਾ ਬਥੇਰਾ ਗੰਨਾ।
ਆਪਣੇ ਕੋਲ ਯਾਰ। ਹੁਣ ਤੂੰ ਐਂ ਦੇਖ ਲੈ, ਆਪਾਂ ਨੇ ਕਦ ਵੱਢਿਆ ਦਾ ਗੰਨਾ ਜਦ ਉਹ।
ਊਂ ਵੀ ਦੇਖ ਲਾ, ਐ ਬਹੁਤਾ ਮਤਲਬ ਐ ਵੀ ਨਹੀਂ ਲੱਗਦਾ ਵੀ ਸੰਘਣਾ ਏ, ਨਾ ਪਤਾ ਲੱਗਦਾ ਵੀ ਬੈੱਡ ਆ, ਦੇਖ ਲਾ
ਹਾਂ, ਬੈੱਡ ਦਾ ਨਹੀਂ ਪਤਾ, ਮੈਂ ਤੈਨੂੰ ਕਿਹਾ ਨਹੀਂ ਵੀ ਬੈੱਡ ਦਾ ਨਹੀਂ ਪਤਾ ਲੱਗਦਾ ਤੇਰੇ ਦਾ ਵੀ ਬੈੱਡ ਆ ਇਹ ਗੰਨੇ 'ਚ।
ਹਨਾ।
ਹਾਂ
ਹੁਣ ਆਹ ਮੰਨ ਲਾ ਜਿਹੜੇ ਦੋ ਸਿਆੜ ਤੇ ਦੋਏ ਭਈਆਂ ਨੇ ਇਕੱਠੇ ਕਰੇ ਵੇ ਆ,
ਹੂੰ
ਫਰਕ ਆ ਸਾਲਾ ਗੰਨੇ ਦਾ।
ਫਰਕ ਤਾਂ ਹੈਗਾ ਹੀ ਆ।
ਫਰਵਰੀ ਮੈਂ ਕਹਿੰਦਾ ਉਹੀ ਲੋਟ ਆ ਸਾਲਾ ਫੱਗਣ ਵਾਲਾ, ਮੈਂ ਤੇ ਇਕੱਤੀ ਲੋਟ।
ਹਲੇ ਤਾਂ ਐਤਕੀ ਜਗਦੀਪ ਬਰਸਾਤ ਨਹੀਂ ਲੱਗੀ ਹੈਗੀ ਉਨੀ।
ਹਾਂ ਗੰਨਾ ਹੁਣ ਡੇਢਾ ਹੁੰਦਾ ਹੁਣ।
ਹਾਂ, ਮੀਂਹ ਦਾ ਬਹੁਤ ਫਰਕ ਹੈ ਗੰਨਿਆਂ 'ਚ।
ਹਾਂ ਹੂੰ ਬੂਟੇ ਬਾਟੇ ਵੀ ਤਾਂ ਹੀ ਰੁਕੇ ਵੇ ਸਾਰਾ ਕੁਝ, ਬੂਟੇ ਤੁਰੇ ਨਹੀਂ।
ਬੂਟੇ ਤੁਰੇ ਹੀ ਨਹੀਂ ਐਤਕੀ ਬਰਸਾਤ 'ਚ, ਬੂਟਾ ਤੁਰਿਆ ਹੀ ਨਹੀਂ।
ਹੂੰ
ਅੱਖਾਂ ਦੇਖ ਲੈ ਕਿਵੇਂ ਨਿਕਲਦੀਆਂ ਗੰਨੇ ਦੀਆਂ।
ਬਹੁਤ ਵੀ
ਹੂੰ ਨਹੀਂ ਤਾਂ ਮੋਟਾ ਤਾਂ ਬਹੁਤ ਆ ਇਹ, ਇਹਦਾ ਬਹੁਤ ਗੰਨਾ ਨਿਕਲਦਾ ਏ ਯਾਰ।
ਮੋਟਾ ਬਥੇਰਾ। ਹੂੰ ਠੀਕ ਆ, ਹੁਣ ਇੱਥੇ ਤਾਂ ਬੰਨ ਹੋ ਗਿਆ ਜਾਂ।
ਆਪਣੇ ਵਾਲਾ ਗੰਨਾ ਦੇਖ ਲੈ ਤੂੰ, ਚਾਰ ਸੌ ਸੱਤਰ ਕੁਆਂਟਲ ਹੋ ਲਿਆ ਉਹ, ਕਦ ਵੱਢਿਆ ਜਾ ਕੇ ਐਂਡ ਮਾ।
ਮੈਂ ਇਹਨਾਂ ਨੂੰ ਮੈਂ ਤਾਂ ਇਹਨਾਂ ਨੂੰ ਐਂ ਕਿਹਾ ਮੈਂ ਚਾਹੇ ਐਂ ਇਕੱਠੇ ਕਰ ਦਿਓ ਇਹਨਾਂ ਦੋਵਾਂ ਨੂੰ।
ਹੂੰ ਹੂੰ ਨਹੀਂ, ਐਂ ਕਰਾਈ, ਐਂ ਕਰਾਈ, ਹਾਂ ਐਂ ਕਰਾ ਦੀ,
ਐ ਨਹੀਂ ਐ ਹੋਊਗੇ ਫਿਰ, ਐ ਹੋਊਗੇ। ਹਿੱਲਦਾ ਗੰਨਾ ਬਹੁਤ ਗੰਨਾ ਥੱਲੇ ਤੇ ਇੱਕ ਸੁੱਕੇ 'ਚ ਤਾਂ ਹਿੱਲੂਗਾ, ਸੁੱਕੇ 'ਚ ਟੁੱਟੂ ਹਨਾ।
ਪਾਣੀ 'ਚ ਕਰਾਈ। ਹਾਂ, ਪਾਣੀ ਲਾ ਕੇ ਨਾਲੇ ਬਈਆਂ ਨੂੰ ਸੌਖਾ ਹੋ ਜਾਊਗਾ।
ਹਾਂ ਹਾਂ ਹਾਂ
ਆ ਇੱਕ ਸੌ ਦਸ ਆ ਗਈ ਹੈ ਸਾਰੀ, ਉਹ ਉਹ ਟਾਵਰ ਤੱਕ ਹੈ,
ਆ ਇੱਕ ਸੌ ਦਸ ਆ ਗਈ ਸਾਰੀ। ਹਾਂ ਟਾਵਰ ਤੇ ਵੀ ਗਾਹਾਂ ਉਹ ਜਿੱਥੇ ਬੂਟੇ ਖੜੇ ਆ।
ਉਹ ਗਾਹਾਂ ਲੰਘ ਜਾਂਦੀ ਬੂਟਿਆਂ ਤੱਕ।
ਹੂੰ ਹਾਂ ਉੱਥੇ ਗੰਨੇ ਤੇ ਲੈ ਕੇ ਥੱਲੇ ਥੱਲੇ ਸਾਰੀ।
ਜੀਰੀ ਠੀਕ ਆ ਤੇਰੇ ਵਾਲੀ ਜੀਰੀ ਠੀਕ ਆ, ਪਿਲਕ ਨਹੀਂ ਹੈਗੀ ਇਹਦੇ ਚ ਦਸ ਚ। ਪਹਿਲਾਂ ਪਹਿਲਾਂ ਹੋਲੀ ਹਨਾ।
ਇਹ ਤੀਏ ਤੀਏ ਰੇਹ ਦੇ ਬਾਅਦ ਖਤਮ ਹੋਈ ਹੈ ਇਹਦੀ ਵੀ। ਹੂੰ
ਮੈਂ ਮੰਡ ਮਾ ਦੇਖੀ ਆ, ਖੜੀ ਆ ਉੱਥੇ ਵੀ ਜੀਰੀ ਸਾਡੇ ਨਾਲ, ਉਹਦੇ ਪੱਤੇ 'ਚ ਹੈਗੀ ਹਲੇ ਵੀ ਪਿਲਕ।
ਹਾਂ ਅੱਛਾ।
ਹਾਂ, ਤੇਰੀ ਜੀਰੀ ਠੀਕ ਆ, ਪਿਲਕ ਨਹੀਂ ਹੈਗੀ।
ਹੂੰ ਇਹਦੇ ਤਿੰਨ ਦੋ ਰੇਹਾਂ ਤੱਕ ਦਾ ਬਹੁਤ ਪਿਲਕਦੀ ਸੀ, ਬਹੁਤ ਜ਼ਿਆਦਾ।
ਹੂੰ
ਤੀਏ ਰੇਹ ਚ ਮੜੀ ਠੀਕ ਹੋਈ ਆ।
ਬਸ ਲੱਗੀ ਨਿਸਰ ਨੇ ਵੀ ਚੜੇ ਹੀ ਨਾਲ ਹੀ।
ਆ ਇਹ ਵੀ ਪਾਰ ਆ ਹੁਣ ਤਾਂ ਨਾਲੇ ਆ ਗਈ, ਭੋਲੇ ਆ ਗਈ ਐਨ।
ਹੂੰ ਹੂੰ ਚੜੇ ਹੀ ਨਾਲ ਹੀ।
ਹਾਈ ਹੋਈ ਬਰੇਡਾਂ ਤਾਂ ਲੱਗ ਗਈਆਂ ਨਿਸਰਨ, ਇਹ ਵੀ ਹੋ ਜਾਣੀ ਕਿ ਨਹੀਂ।
ਹਾਂ, ਹਾਈਬ੍ਰਿਡ ਸਾਡੇ ਵਾਲੀ ਤਾਂ ਨਿਸਰੇ ਹੀ ਸਾਰੀ। ਉਹ ਗੰਨਾ ਅਠਾਰਾਂ ਸਾਲਾ, ਪਰ ਉਹ ਆਏ ਆ ਵੀ ਅਠਾਰਾਂ ਗੰਨੇ ਤੇ ਉਤਰ ਗਈ ਆ ਵਜਨ ਸਾਰੇ ਗੰਨਿਆਂ 'ਚ।
ਹੂੰ ਵਜਨ ਨੂੰ ਹਾਂ ਵਜਨ ਨੂੰ ਖਿੱਚ ਜਾਣਾ ਇਹਨੇ।
ਜਿੰਨਾ ਅਠਾਰਾਂ 'ਚ ਵਜਨ ਆ, ਕਿਸੇ ਗੰਨੇ 'ਚ ਵਜਨ ਨਹੀਂ ਹੈਗਾ।
ਮੋਟਾ ਸਾਲਾ ਬਥੇਰਾ ਇਹ ਵੀ ਹਲੇ।
ਇਹ ਵੀ ਬਹੁਤ ਮੋਟਾ ਗੰਨਾ ਉਹ, ਹਲੇ ਤਾਂ ਅੱਸੂ ਆਉਣਾ, ਅੱਸੂ 'ਚ ਗੰਨਾ ਦਿਖਦਾ ਹੁੰਦਾ ਅਸਲੀ।
ਹੂੰ ਹਾਂ ਹਾਂ ਅਗਲਾ ਕਹੀ ਜਾਂਦਾ ਅੱਸੂ ਚ ਭੂਸਰ ਦਾ।
ਹਾਂ, ਆ ਦੇ ਦੇਖ ਲੈ, ਇਹ ਸਾਲਾ ਪਚਾਨਵੇਂ ਤੇ ਮੋਟਾ ਗੰਨਾ ਇਹ।
ਹਾਂ ਪਚਾਨਵੇਂ ਨਾਲੋਂ ਵੀ ਮੋਟਾ ਗੰਨਾ
ਹਾਂ, ਸੁਥਰਾ ਦੇਖ ਲੈ ਕਿੰਨਾ।
ਹੈਂ। ਹਾਂ ਸਾਫ ਆ ਵੀ ਨਾ।
ਹੂੰ ਐਤਕੀ ਆਏ ਆ ਵੀ ਗੰਨਿਆਂ 'ਪਾ ਘੋੜਾ ਜਿਹਾ ਨਹੀਂ ਹੈਗਾ ਜਿਹੜਾ ਕਾਲਾ ਆਗ ਕਰਦਾ ਏ, ਟਿੱਡਾ ਜਿਹਾ ਹੁੰਦਾ ਜਿਹੜਾ।
ਹਾਂ ਉਹ ਨਹੀਂ ਹੈਗਾ, ਪਰ ਜੇ ਮੀਂਹ ਪੈ ਜਾਂਦਾ ਥੋੜਾ ਜਿਹਾ ਗੰਨੇ ਦੀ ਗੱਲ ਹੋਰ ਹੋਣੀ ਸੀ।
ਆਹ ਗੰਨੇ ਯਾਰ, ਉਹ ਗੰਨੇ ਦਾ ਜ਼ਮੀਨ ਆਸਮਾਨ ਦਾ ਫਰਕ
ਹੈਂ ਫਰਕ ਵੀ ਦੇਖ, ਤਿੰਨ ਮਹੀਨੇ ਦਾ ਚਾਰ ਦਾ ਟਾਈਮ ਦਾ ਵੀ ਫਰਕ ਆ।
ਹੈ ਨਾ।
ਉਹ ਦਸਵੇਂ ਮਹੀਨੇ ਦਾ, ਇਹ ਫਰਵਰੀ ਦੂਏ ਮਹੀਨੇ।
ਇਹਦੇ ਨਾਲ ਤੇ ਅੱਧਾ ਹੋਇਆ ਤਾਂ ਜਿੱਡਾ ਉਹਨੇ ਕਿਹੜਾ ਜਦੋਂ
ਹਾਂ ਦੇਖ ਲਾ। ਹਾਂ ਚਾ ਫੇਰ ਵੀ ਇਹਨੇ ਬਹੁਤ ਖਿੱਚ ਜਾਣਾ ਜਾਨੋਂ ਵਜਨ ਚ, ਇਹ ਜੋ ਜਵੀ ਵੀ ਵੱਢ ਲਈ ਫਿਰ ਕਿ ਨਹੀਂ।
ਅਠਾਰਾਂ ਦਾ ਵਜਨ ਚ ਦੇ ਜਾਂਦਾ। ਹੂੰ ਹਾਂ, ਨਾ ਨਾ ਠੀਕ ਆ, ਚੱਲੀਏ ਫਿਰ, ਚੱਲ ਚੱਲੀਏ।
ਹੂੰ ਹੋਰ।